ਕਿਹੜੇ ਲਾਏ ਤੁਸੀਂ ਮੜੀਆਂ ਆ ਲਾਏ ਆ ਤੇ ਆ ਪੱਟੀ ਵੀ ਫਿਰਦੇ ਆ ਮੁੰਡੇ।
shambuborder ਦੇ ਉੱਤੇ ਜੋ ਸਰਕਾਰ ਦੇ ਵੱਲੋਂ ਕਿੱਲ ਲਗਾਏ ਗਏ ਸੀ, ਉਹ ਕਿਸਾਨਾਂ ਨੇ ਪੱਟ ਕੇ ਸੁੱਟ ਦਿੱਤੇ ਗਏ ਨੇ। ਇਹ ਕਿੱਲ ਸਰਕਾਰ ਨੇ ਤਾਂ ਲਵਾਏ ਸੀ ਕਿਉਂਕਿ ਜੱਟਾਂ ਦੇ ਲੱਖਾਂ ਲੱਖਾਂ ਕਰੋੜਾਂ ਕਰੋੜਾਂ ਰੁਪਈਆ ਨਾਲ ਤਿਆਰ ਕੀਤੇ ਹੋਏ ਟਰੈਕਟਰਾਂ ਦੇ ਟਾਇਰਾਂ ਨੂੰ ਅਸੀਂ ਪੈਂਚਰ ਕਰ ਸਕੀਏ। shambuborder ਦੇ ਉੱਤੇ ਡਰੋਨ ਦੇ ਰਾਹੀਂ ਆਂਸੂ ਗੋਲੇ ਦਾਗੇ ਜਾ ਰਹੇ ਨੇ, ਜਿਸ ਕਰਕੇ ਕਈ ਮੇਰੇ ਕਿਸਾਨ ਵੀਰਾਂ ਦੇ ਸੱਟਾਂ ਲੱਗੀਆਂ ਨੇ। ਪਰ ਸਾਡੇ ਦੇਸ਼ ਦੇ ਕਿਸਾਨ ਯੋਧੇ ਆਪਣੇ ਲੱਖਾਂ ਲੱਖਾਂ ਰੁਪਇਆਂ ਦੇ ਟਰੈਕਟਰਾਂ ਦੀ ਵੀ ਪਰਵਾਹ ਨਹੀਂ ਕਰਦੇ ਅਤੇ ਆਪਣੀ ਜਾਨ ਦੀ ਵੀ ਪਰਵਾਹ ਨਹੀਂ ਕਰਦੇ ਅਤੇ shambuborder ਦੇ ਉੱਤੇ ਆਪਣੇ ਟਰੈਕਟਰਾਂ ਨੂੰ ਲਿਜਾ ਰਹੇ ਨੇ। ਪਿੰਡਾਂ ਦੇ ਪਿੰਡਾਂ ਵਿੱਚੋਂ ਕਈ ਟਰੈਕਟਰ ਜਾ ਰਹੇ ਨੇ, ਪਰ ਸਰਕਾਰ ਆ ਤਿੱਖੇ ਤਿੱਖੇ ਸੂਏ ਲਾ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਪੰਜਾਬੀ ਐਦਾਂ ਨਹੀਂ ਟਲਦੇ। ਉਹਨਾਂ ਨੇ ਪਿਛਲੀ ਵਾਰ ਵੀ ਦਿੱਲੀ ਫਤਿਹ ਕੀਤੀ ਸੀ ਤੇ ਇਸ ਵਾਰ ਵੀ ਜ਼ਰੂਰ ਜਿੱਤ ਪ੍ਰਾਪਤ ਕਰਨਗੇ।
ਲੈ ਕਰ ਲਿਆ ਕਬਜ਼ਾ, ਪਾੜਾਂਗੇ ਸਾਲਿਓ।